ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹਾਂ ਪਰ ਨਹੀਂ ਹੋ ਪਾ ਰਹੇ। ਕਿਉਂ ਨਹੀਂ ਹੋ ਪਾ ਰਹੇ? ਕਿਉਂ ਆਪਾਂ ਆਪਣੇ ਪਿੱਛੇ ਹੋਈਆਂ ਜਿਹੜੀਆਂ ਬੀਤ ਚੁੱਕਿਆ ਸਮਾਂ, ਉਸ ਨੂੰ ਯਾਦ ਕਰ ਕਰਕੇ ਪਛਤਾਉਂਦੇ ਰਹਿੰਦੇ ਆ, ਰੋਂਦੇ ਰਹਿੰਦੇ ਆ। ਸਾਰਾ ਦਿਨ ਆਪਾਂ ਆਪਣੇ ਪਾਸਟ ਦੇ ਵਿੱਚ ਹੀ ਗੁਜ਼ਾਰਦੇ ਆ। ਜਾਂ ਤਾਂ ਆਪਾਂ ਆਪਣੇ ਪਾਸਟ ਵਿੱਚ ਜਿਉਂਦੇ ਆ ਜਾਂ ਆਪਾਂ ਆਪਣੇ ਫਿਊਚਰ ਵਿੱਚ ਜਿਉਂਦੇ ਆ, ਹਨਾ। ਆਪਣੇ ਪ੍ਰੈਜ਼ੈਂਟ ਵਿੱਚ ਤਾਂ ਆਪਾਂ ਰਹਿੰਦੇ ਹੀ ਨਹੀਂ। ਹਰ ਟਾਈਮ ਆਪਣਾ ਦਿਮਾਗ ਜਾਂ ਤਾਂ ਪਿੱਛੇ ਰਹਿੰਦਾ ਜਾਂ ਅੱਗੇ ਰਹਿੰਦਾ। ਜਿਹੜਾ ਬੀਤ ਚੁੱਕਿਆ ਉਹਨੂੰ ਅਗਰ ਆਪਾਂ ਯਾਦ ਕਰਾਂਗੇ ਤਾਂ ਡਿਪਰੈਸ਼ਨ, ਨੀਂਦ, ਦਿਮਾਗੀ ਟੈਨਸ਼ਨਾਂ ਜਿਹੜੀਆਂ ਜਿੰਨੀਆਂ ਵੀ ਹੋ ਰਹੀਆਂ ਨੇ, ਹੱਡਾਂ ਪੈਰਾਂ 'ਚ ਦਰਦ ਹੋਣਾ, ਬਿਮਾਰੀਆਂ, ਕਮਜ਼ੋਰੀ, ਸਾਰਾ ਦਿਨ ਆਪਣਾ ਇਹੀ ਚੱਲਦਾ ਰਹਿੰਦਾ। ਆਓ ਆਪਾਂ ਇਹਦਾ ਕੀ ਹੱਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਜਿਹੜੀ ਸੋਚ ਹੈ ਪੋਜ਼ਿਟਿਵ ਕਰਕੇ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਤਰੱਕੀ ਕਰਨ, ਤਾਂ ਕਿ ਉਹ ਹਰ ਇੱਕ ਨੂੰ ਦੇਖੋ ਅੱਜ ਕੱਲ੍ਹ ਪੈਸੇ ਦੀ ਜ਼ਰੂਰਤ ਹੈ। ਮੈਂ ਚੈਨਲ ਬਣਾਇਆ, ਮੈਂ ਵੀ ਇਸੇ ਚੀਜ਼ ਲਈ ਬਣਾਇਆ। ਤੁਸੀਂ ਕੰਮ ਕਰਦੇ ਹੋ, ਮਿਹਨਤ ਕਰਦੇ ਹੋ, ਆਪਾਂ ਘਰ ਦੇ ਵਿੱਚ ਵੀ ਮਿਹਨਤ ਕਰਦੇ ਹਾਂ ਸਾਰੇ ਜਣੇ, ਸਾਰੇ ਇਸੇ ਚੀਜ਼ ਲਈ ਹੈ ਨਾ। ਪਰ ਡਿਪਰੈਸ਼ਨ ਆਪਣੇ ਸਿਰ ਤੇ ਇੰਨੀ ਜ਼ਿਆਦਾ ਪੈ ਰਹੀ ਹੈਗੀ, ਕਿਉਂਕਿ ਇੱਕ ਤਾਂ ਦੇਖੋ ਆਪਣੀਆਂ ਜ਼ਰੂਰਤਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ, ਹਨਾ। ਦੂਸਰਾ ਆਪਾਂ ਦੇਖਾ ਦੇਖੀ ਵੀ ਹਾਂ ਉਹਨੇ ਗੁਆਂਢੀ ਨੇ ਇਦਾਂ ਕਰ ਲਿਆ ਹਨਾ, ਮੇਰੇ ਕਦੋਂ ਹੋਊਗਾ ਇਹ ਚੀਜ਼। ਇੱਕ ਨਸ਼ਾ, ਇੱਕ ਡਿਪਰੈਸ਼ਨ, ਸਾਰਾ ਕੁਝ ਇਕੱਠਾ ਹੋ ਗਿਆ। ਆਪਣੇ ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ, ਇੰਨਾ ਨਾ ਆਪਾਂ ਬਹੁਤ ਵੀਕ ਹੋ ਰਹੇ ਹਾਂ ਅੰਦਰੋਂ। ਕਈ ਵਾਰੀ ਨਾ ਚੰਗੇ ਭਲੇ ਦੇਖਣ ਨੂੰ ਲੱਗਦਾ ਹੋਵੇਗਾ ਵੀ ਬੜਾ ਸਟਰੋਂਗ ਹੈ, ਵਧੀਆ ਤਕੜਾ ਹੈ, ਹਨਾ, ਪਰ ਜੇ ਉਹਨੂੰ ਛੇੜ ਜਾ ਕੇ ਤਾਂ ਉਹ ਕਹੇਗਾ ਵੀ ਮੇਰੇ ਜਿੰਨਾ ਕੋਈ ਦੁਖੀ ਨਹੀਂ ਹੈਗਾ। ਇਹ ਤਾਂ ਦੇਖੋ ਆਮ ਲਿਖਿਆ, ਕਹਿੰਦੇ ਦੁੱਖਾਂ ਕੀ ਖੋਲੇ ਗਠੜੀ, ਸੁੱਖ ਨਾ ਨਿਕਲਿਓ ਕੋਈ। ਤੁਸੀਂ ਕਿਸੇ ਕੋਲੇ ਨਾ ਆਪਣਾ ਕੋਈ ਦੁੱਖ ਦੱਸ ਦਿਓ ਵੀ ਮੈਨੂੰ ਹਨਾ ਉਹ ਕਮਜ਼ੋਰੀ ਹੁੰਦੀ ਹੈ, ਜਾਂ ਮੇਰੇ ਹੱਡਾਂ ਗੋਡਿਆਂ 'ਚ ਦਰਦ ਹੁੰਦੇ ਨੇ, ਜਾਂ ਤੁਸੀਂ ਆਪਦੇ ਘਰ ਦੀ ਵੀ ਮੇਰੇ ਪਤੀ ਐਂ ਕਰਦਾ, ਜਾਂ ਸਾਡੇ ਘਰੇ ਵੀ ਨਾ ਪੈਸੇ ਦੀ ਕਮੀ ਹੈ, ਕੁਝ ਵੀ ਤੁਸੀਂ ਦੱਸਦੇ ਹੋ ਨਾ, ਉਹ ਤੁਹਾਨੂੰ 10 ਆਪਣੇ ਵੱਲੋਂ ਦੱਸੇਗਾ। ਦੇਖਣ ਨੂੰ ਲੱਗਦਾ ਹੁੰਦਾ, ਕਹਿੰਦੇ ਮੁੱਠੀ ਬੰਦ ਹੀ ਚੰਗੀ ਹੈ, ਜੇ ਖੁੱਲ ਜੇ ਕਹਿੰਦੇ ਪਤਾ ਨਹੀਂ ਉਹਦੇ ਵਿੱਚੋਂ ਕੀ ਕੀ ਕੁਝ ਨਿਕਲਦਾ ਹੈ ਨਾ। ਸਭ ਤੋਂ ਪਹਿਲੀ ਗੱਲ ਤੁਸੀਂ ਮੇਰੀ ਇੱਕ ਨੋਟ ਕਰ ਲਓ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ, ਅਗਰ ਤੁਸੀਂ ਆਪਣੇ ਜੀਵਨ ਵਿੱਚ ਇਹ ਅਪਣਾ ਲਈਆਂ ਤਾਂ ਤੁਸੀਂ ਮੈਨੂੰ ਖੁਦ ਕਹੋਗੇ ਵੀ ਭੈਣੇ ਸਾਡੀ ਜ਼ਿੰਦਗੀ ਇੰਨੀ ਬਦਲ ਚੁੱਕੀ ਹੈ। ਸਿਰਫ ਇਹ ਨਾ ਸੋਚਿਆ ਕਰੋ ਹਨਾ ਵੀ ਤੁਹਾਨੂੰ ਮੈਂ ਹੈ ਨਾ ਗੱਲਾਂ ਰਾਹੀਂ ਦੱਸ ਰਹੀ ਹਾਂ, ਪਰ ਮੇਰੀਆਂ ਗੱਲਾਂ ਨਾਲ ਤੁਹਾਡੀ ਸੋਚ ਪੋਜ਼ਿਟਿਵ ਹੋਵੇ, ਤੁਹਾਨੂੰ ਹਨਾ ਉਹ ਕਹਿੰਦੇ ਹੁੰਦੇ ਨੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹਨਾ, ਕਿਉਂਕਿ ਮੈਨੂੰ ਵੀ ਇਹ ਚੀਜ਼ਾਂ ਕਿਸੇ ਤੋਂ ਮਿਲੀਆਂ ਨੇ, ਜ਼ਿੰਦਗੀ ਦਾ ਮੇਰਾ ਤਜਰਬਾ ਹੈ, ਕਿਉਂਕਿ ਮੈਂ ਹਰ ਇੱਕ ਮੋੜ ਤੇ ਕੁਛ ਨਾ ਕੁਛ ਸਿੱਖਿਆ। ਵਾਹਿਗੁਰੂ ਜੀ ਜਦੋਂ ਆਪਾਂ ਨੂੰ ਦੁੱਖ ਦਿੰਦੇ ਨੇ ਨਾ, ਉਸ ਟਾਈਮ ਉਹ ਜਦੋਂ ਸੋਨੇ ਨੂੰ ਤੁਸੀਂ ਦੇਖਿਆ ਹੈ ਨਾ, ਸੋਨੇ ਦਾ ਗਹਿਣਾ ਬਣਦਾ ਦੇਖਿਓ ਕਦੇ, ਉਹ ਇੱਕ ਡਲੀ ਹੁੰਦੀ ਹੈ ਸੋਨੇ ਦੀ, ਜਦੋਂ ਉਹਨੂੰ ਨਾ ਕੁਠਾਲੀ ਦੇ ਵਿੱਚ ਪਾਉਂਦੇ ਆ ਸੁਨਿਆਰ ਨਾ, ਉਹ ਬਹੁਤ ਮਾਰਾਂ ਝੱਲਦਾ, ਬਹੁਤ ਹਨਾ ਉਹਤੇ ਅੱਗ ਝੱਲਦਾ ਹੈਗਾ, ਪਰ ਐਂਡ ਦੇ ਵਿੱਚ, ਅੰਤ ਦੇ ਵਿੱਚ ਉਹ ਬਹੁਤ ਸੋਹਣਾ ਗਹਿਣਾ ਬਣਦਾ, ਜਿਹਨੂੰ ਕਿ ਤੁਸੀਂ ਦੇਖ ਕੇ ਕਹਿੰਦੇ ਹੋ ਵੀ ਹੁਣੀ ਲੈ ਲਈਏ, ਫਿਰ ਉਹ ਤੁਹਾਡਾ ਸ਼ਿੰਗਾਰ ਬਣਦਾ, ਫਿਰ ਹੋਰ ਵੀ ਦੇਖਦੇ ਨੇ ਹਨਾ ਚਾਰ। ਮੇਰੀ ਬਸ ਇਹੀ ਕੋਸ਼ਿਸ਼ ਹੈ, ਜਿਹੜੇ ਮੇਰੇ ਭੈਣ ਭਰਾਵਾਂ ਨੂੰ ਚੰਗੀ ਲੱਗਦੀ ਹੈ ਤਾਂ ਉਹ ਅਪਣਾ ਲੈਣਾ, ਕਿਉਂਕਿ ਮੇਰੇ ਚੈਨਲ ਤੇ ਤੁਹਾਨੂੰ ਪੋਜ਼ੀਟਿਵਿਟੀ ਤੋਂ ਬਿਨਾ ਕੁਝ ਵੀ ਨਹੀਂ ਮਿਲੇਗਾ, ਹਨਾ। ਠੀਕ ਹੈ ਕਿ ਥੋੜੇ ਬਹੁਤੇ ਮੈਂ ਟੋਟਕੇ ਵਗੈਰਾ ਵੀ ਦੱਸ ਦਿੰਦੀ ਹੁੰਦੀ ਹਾਂ ਤਾਂ ਕਿ ਤੁਸੀਂ, ਹਨਾ, ਵੀ ਹੋਰ ਪਾਸੇ ਤੰਤਰਾਂ ਮੰਤਰਾਂ 'ਚ ਨਾ ਜਾਵੋ ਤੇ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਰਹੋ, ਕਿਉਂਕਿ ਇਹ ਚੀਜ਼ ਤੇ ਮੇਰੇ ਨਾਲ ਕਵੀ ਖਫਾ ਵੀ ਹੋ ਜਾਂਦੇ ਨੇ ਵੀ ਭੈਣੇ ਤੂੰ ਹਨਾ ਇਹ ਨਾ ਦੱਸਿਆ ਕਰ, ਪਰ ਸਮੇਂ ਦੇ ਅਨੁਸਾਰ ਹਨਾ ਸਾਰਾ ਕੁਝ ਕਰਨਾ ਪੈਂਦਾ। ਆਪਣੇ ਭੈਣ ਭਰਾਵਾਂ ਨੂੰ ਗੁਰੂ ਨਾਲ ਜੋੜਨ ਵਾਸਤੇ ਮੈਨੂੰ ਹਨਾ ਇਹ ਚੀਜ਼ਾਂ ਜ਼ਰੂਰ ਕਰਨੀਆਂ ਪੈਂਦੀਆਂ ਨੇ। ਇੱਕ ਟੀਚਰ ਕਹਿੰਦੇ ਅਸਲੀ ਉਹੀ ਹੈ ਜਿਹੜਾ ਬੱਚੇ ਨੂੰ ਹਨਾ ਚਾਹੇ ਖੇਡ ਨਾਲ ਸਿਖਾ ਲੇ, ਚਾਹੇ ਕੁੱਟ ਕੇ ਸਿਖਾ ਲੇ, ਚਾਹੇ ਕੁਝ ਵੀ ਕਰ ਲੇ ਹਨਾ, ਬਸ ਤੁਹਾਡਾ ਪਿਆਰ ਤੇ ਵਾਹਿਗੁਰੂ ਜੀ ਦਾ ਮਿਹਰ ਭਰਿਆ ਹੱਥ ਬਣਿਆ ਰਹੇ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਿਆਂ ਤੁਹਾਡਾ ਬੀਤ ਚੁੱਕਿਆ ਸਮਾਂ, ਜਿਹੜਾ ਤੁਹਾਡਾ ਪਾਸਟ ਹੈਗਾ, ਤੁਸੀਂ ਉਹਨੂੰ ਆਪਣੇ ਦਿਮਾਗ ਦੇ ਵਿੱਚੋਂ ਬਿਲਕੁਲ ਕੱਢੋ। ਜਿੰਨਾ ਚਿਰ ਤੁਸੀਂ ਆਪਣੇ ਪਾਸਟ ਨੂੰ ਨਹੀਂ ਕੱਢਦੇ, ਕਿਉਂਕਿ ਤੁਹਾਡੇ ਸਰੀਰ ਨੂੰ ਬਿਮਾਰੀਆਂ ਦਾ ਕਾਰਨ ਹੀ ਪਾਸਟ ਹੈਗਾ। ਪਿੱਛੇ ਆਪਣੇ ਦੇਖੋ ਸਾਰਿਆਂ ਦੇ ਘਰੋਂ ਗਏ ਹੋਏ ਨੇ, ਬਹੁਤ ਪਿਆਰੇ ਗਏ ਹੋਏ ਨੇ, ਜਿਨ੍ਹਾਂ ਦੇ ਬਿਨਾਂ ਆਪਾਂ ਇੱਕ ਸਕਿੰਟ ਨਹੀਂ ਰਹਿ ਸਕਦੇ। ਪਰ ਜੇ ਆਪਾਂ ਹੁਣ ਉਹਨਾਂ ਨੂੰ ਯਾਦ ਕਰ ਕਰਕੇ ਸਾਰੀ ਉਮਰ ਕੱਢੀ, ਦੇਖੋ ਆਪਾਂ ਨੇ ਰੋ ਵੀ ਲਿਆ, ਪਿੱਟ ਵੀ ਲਿਆ, ਉਹਨਾਂ ਨੂੰ ਯਾਦ ਵੀ ਕਰ ਲਿਆ ਹਨਾ, ਆਪਾਂ ਨੂੰ ਕੁਝ ਨਹੀਂ ਹਾਸਲ ਹੋਇਆ, ਸਗੋਂ ਆਪਣੇ ਸਰੀਰ ਨੂੰ ਬਿਮਾਰੀਆਂ ਲੱਗ ਗਈਆਂ। ਜਾਣ ਵਾਲੇ ਦੁਨੀਆ ਤੋਂ ਚਲੇ ਗਏ, ਪਰ ਕਹਿੰਦੇ ਜਿਹੜਾ ਇੱਥੇ ਰਹਿ ਗਿਆ ਉਸ ਨੂੰ ਉਸ ਤੋਂ ਵੀ ਜ਼ਿਆਦਾ ਕੰਮ ਕਰਨਾ ਪਊ। ਕਹਿੰਦੇ ਜ਼ਿੰਦਗੀ ਅੱਗੇ ਵਧਣ ਦਾ ਨਾਮ ਆ। ਤੁਸੀਂ ਸਿੱਧੂ ਮੂਸੇਵਾਲੇ ਹਨਾ ਵੀਰ ਜੀ ਦੇ ਪਰਿਵਾਰ ਨੂੰ ਦੇਖੋ, ਅਗਰ ਮਾਤਾ ਜੀ ਛੋਟੇ ਸਿੱਧੂ ਵੀਰ ਨੂੰ ਹਨਾ ਜਨਮ ਨਾ ਦਿੰਦੇ ਤਾਂ ਉਸੇ ਪੁੱਤ ਦੇ ਵਿਯੋਗ ਦੇ ਵਿੱਚ ਉਹਨਾਂ ਨੇ ਸਾਰੀ ਜ਼ਿੰਦਗੀ ਮੁੱਕ ਜਾਣਾ ਸੀ। ਪਰ ਇੱਕ ਛੋਟਾ ਸਿੱਧੂ ਆਉਣ ਦੇ ਨਾਲ ਦੇਖੋ ਉਹਨਾਂ ਦੀ ਜ਼ਿੰਦਗੀ ਦੁਬਾਰਾ ਪਟੜੀ ਤੇ ਆ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਚਾਹੇ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਪਿਆਰੇ ਗਏ ਨੇ, ਜ਼ਿੰਦਗੀ ਦੇ ਵਿੱਚ ਪਿੱਛੇ ਬਹੁਤ ਦੁੱਖ ਦੇਖੇ ਨੇ। ਦੇਖੋ, ਮੈਂ ਕੱਲ ਆਪਣੀ ਵੀਡੀਓ ਵੀ ਪਾਈ ਹੈ ਕਿ ਉਹ ਦੁੱਖ ਨਹੀਂ ਭੁੱਲਦੇ, ਉਹ ਆਪਣੇ ਮਰਦੇ ਦਮ ਤੱਕ ਨਾਲ ਰਹਿਣਗੇ ਹਨਾ, ਉਹਨਾਂ ਦੀਆਂ ਯਾਦਾਂ ਆਪਣੇ ਨਾਲ ਰਹਿਣਗੀਆਂ। ਪਰ ਉਹ ਚੀਜ਼ ਨੂੰ ਆਪਾਂ ਹਰ ਟਾਈਮ ਯਾਦ ਕਰਕੇ ਹਨਾ ਆਪਣਾ ਦਿਮਾਗ ਹੈ ਜਿਹੜਾ ਖੁਦ ਨੂੰ ਆਪਾਂ ਬਿਮਾਰੀਆਂ ਵੀ ਲਾ ਰਹੇ ਹਾਂ ਤੇ ਆਪਾਂ ਅੱਗੇ ਵਧ ਵੀ ਨਹੀਂ ਰਹੇ ਹੈ ਆਪਣੇ ਬੱਚਿਆਂ ਦਾ, ਆਪਣੇ ਸਰੀਰ ਦਾ, ਆਪਣੇ ਪਰਿਵਾਰ ਦਾ। ਦੇਖੋ, ਤੁਹਾਨੂੰ ਉੱਠਣਾ ਪੈਣਾ, ਉਸ ਚੀਜ਼ ਨੂੰ ਤੁਹਾਨੂੰ ਸਿੱਟਣਾ ਪੈਣਾ ਵੀ ਜੋ ਬੀਤ ਚੁੱਕਿਆ ਉਹ ਬੀਤ ਚੁੱਕਿਆ, ਹੁਣ ਮੈਂ ਅੱਗੇ ਵਾਲੇ ਨੂੰ ਸੰਭਾਲਣਾ। ਜਿਹੜਾ ਮੇਰਾ ਅੱਜ ਹੈ, ਦੇਖੋ ਆਮ ਸ਼ਬਦ ਆਪਾਂ ਪੜ੍ਹਦੇ ਹਾਂ ਨਾ, ਕਹਿੰਦੇ ਅੱਗੇ ਸੰਭਲ ਚਲੋ ਨਾ ਦਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਅੱਗੇ ਨੂੰ ਸੰਭਲ ਜੋ, ਜੋ ਬੀਤ ਚੁੱਕਿਆ ਉਹ ਬੀਤ ਚੁੱਕਿਆ। ਅਗਰ ਤੁਸੀਂ ਉਹ ਬੀਤੇ ਸਮੇਂ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਗੁਰੂ ਸਾਹਿਬ ਜੀ ਦੇ ਲੜ ਲੱਗੋ, ਨਿਤਨੇਮ ਕਰੋ, ਵਾਹਿਗੁਰੂ ਸਿਮਰਨ ਕਰੋ। ਕਿਉਂਕਿ ਜੇ ਆਪਾਂ ਗੱਲਾਂ ਨਾਲ ਕਹੀਏ ਵੀ ਗੱਲਾਂ ਨਾਲ ਨਿਕਲ ਜਾਂਗੇ ਜਾਂ ਗੱਲਾਂ ਨਾਲ ਆਪਣੀ ਟੈਨਸ਼ਨ ਖਤਮ ਹੋ ਜੂਗੀ, ਨਹੀਂ ਹੋਵੇਗੀ। ਤੁਹਾਨੂੰ ਉਸ ਚੀਜ਼ ਨੂੰ ਖਤਮ ਕਰਨਾ ਪਵੇਗਾ, ਖੁਦ ਤੁਹਾਨੂੰ ਸਟਰੋਂਗ ਬਣਨਾ ਪਵੇਗਾ, ਤੁਹਾਨੂੰ ਪੋਜ਼ਿਟਿਵਿਟੀ ਆਪਦੇ 'ਚ, ਤੁਹਾਨੂੰ ਆਪਦੇ 'ਚ ਸਟਰੋਂਗਨੈਸ ਲੈ ਕੇ ਆਉਣੀ ਪਊਗੀ। ਸਭ ਤੋਂ ਪਹਿਲਾਂ ਤੁਸੀਂ ਨੇ ਹਨਾ ਜਦੋਂ ਵੀ ਕਾਮਯਾਬ ਹੋਣਾ ਤਾਂ ਇਹ ਛੱਡ ਦਿਓ ਵੀ ਲੋਕ ਮੈਨੂੰ ਕੀ ਕਹਿਣਗੇ, ਕਿਉਂਕਿ ਲੋਕਾਂ ਨੇ, ਰਿਸ਼ਤੇਦਾਰਾਂ ਨੇ ਸਿਰਫ ਤੁਹਾਡੀਆਂ ਲੱਤਾਂ ਹੀ ਖਿੱਚਣੀਆਂ ਨੇ ਹਨਾ। ਜਦੋਂ ਤੁਸੀਂ ਥੋੜਾ ਜਿਹਾ ਕਾਮਯਾਬ ਹੋਵੋਗੇ ਨਾ, ਜਦੋਂ ਮੇਰਾ ਚੈਨਲ ਥੋੜਾ ਜਿਹਾ ਚੱਲਦਾ ਨਹੀਂ ਸੀਗਾ ਨਾ, ਉਦੋਂ ਸਾਰੇ ਮੈਨੂੰ ਬੜਾ ਉਹ ਕਰਦੇ ਸੀ, ਪਰ ਹੁਣ ਜਦੋਂ ਮੇਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ, ਫਿਰ ਨਾ ਬੜਾ ਕਮੈਂਟ ਕਰਨਗੇ। ਦੇਖੋ, ਮੇਰੀ ਕੋਈ ਪਰਸਨਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨੈਟ ਵੈਸੇ ਵੀ ਯੂਜ਼ ਕਰਦੇ ਹੋ, ਦੇਖੋ ਮੈਂ ਕੋਈ ਮੇਰੇ ਵਾਸਤੇ ਤਾਂ ਹਨਾ ਸਾਰੇ ਜਣੇ ਨੈਟ ਪੈਕ ਨਹੀਂ ਪਵਾਉਂਦੇ ਹਨਾ।
ਦੇਖੋ, ਫਿਰ ਵੀ ਪਤਾ ਨਹੀਂ ਕੀ ਗੱਲ ਹੈ ਹਨਾ, ਰਿਸ਼ਤੇਦਾਰ ਆਪਾਂ ਲਾ ਲਓ, ਜਿੱਦਾਂ ਕੋਈ ਵੀ ਲਾ ਲਓ ਹਨਾ, ਉਹਨਾਂ ਦੀ ਤਾਂ ਚਲੋ ਆਪਣੇ ਨਾਲ ਹੁੰਦਾ ਹੀ ਆ ਵੀ ਇਹ ਮੈਥੋਂ ਵੱਧ ਕਿਉਂ ਵੱਧ ਰਿਹਾ ਹਨਾ। ਜਿਹੜੇ ਭੈਣ ਭਰਾ ਮੈਨੂੰ ਇਦਾਂ ਕਮੈਂਟ ਕਰਦੇ ਆ, ਚਲੋ ਤੁਹਾਨੂੰ ਨਹੀਂ ਚੰਗਾ ਲੱਗਦਾ ਹਨਾ, ਨਾ ਦੇਖੋ, ਉਹਨਾਂ ਨੂੰ ਵੀ ਪਤਾ ਨਹੀਂ ਕਿਉਂ ਜੈਲਸੀ ਫੀਲ ਹੁੰਦੀ ਹੈ ਨਾ। ਕਹਿਣਗੇ ਇਹਨੂੰ ਤਾਂ ਵਿਊ ਚਾਹੀਦੇ ਆ ਹਨਾ। ਚਲੋ ਵਿਊ ਵੀ ਚਾਹੀਦੇ ਆ ਹਨਾ, ਮਿਹਨਤ ਕਰਦੇ ਆਂਗੇ, ਇਹ ਤੇ ਕੋਈ ਵੱਡੀ ਗੱਲ ਨਹੀਂ। ਕਹਿੰਦੇ ਤੁਸੀਂ ਆਫਿਸ ਚਲੇ ਜਾਓ, ਤੁਸੀਂ ਕਿਤੇ ਚਾਹੇ ਅਫਸਰ ਬਣ ਜਾਓ, ਫਿਰ ਵੀ ਤੁਸੀਂ ਜਦੋਂ ਥੋੜੀ ਜਿਹੀ ਤਰੱਕੀ ਕਰੋਗੇ, ਤੁਹਾਡੀਆਂ ਲੱਤਾਂ ਖਿੱਚਣ ਵਾਲੇ, ਤੁਹਾਡੇ ਨਾਲ ਜੈਲਸੀ ਫੀਲ ਕਰਨ ਵਾਲੇ ਤੁਹਾਡੇ ਆਲੇ ਦੁਆਲੇ ਹੋਣਗੇ ਹੀ ਹੋਣਗੇ। ਸਭ ਤੋਂ ਪਹਿਲਾਂ ਇਹ ਤੁਸੀਂ ਉਹ ਕਰੋ ਕਿ ਮੈਨੂੰ ਜੋ ਮੈਂ ਕਰਨਾ ਹੈ, ਮੈਂ ਉਸ ਮੰਜ਼ਿਲ ਤੇ ਪਹੁੰਚ ਕੇ ਹੀ ਰਹਿਣਾ, ਚਾਹੇ ਕੁਝ ਵੀ ਹੋ ਜੇ, ਚਾਹੇ ਮੈਨੂੰ ਕੋਈ ਕੁਝ ਵੀ ਕਹੇ, ਮੇਰਾ ਕੋਈ ਸਾਥ ਦੇਵੇ ਨਾ ਦੇਵੇ, ਪਰ ਮੇਰੇ ਸਿਰਫ ਵਾਹਿਗੁਰੂ ਜੀ ਮੇਰੇ ਵੱਲ ਹੋਣ। ਕਹਿੰਦੇ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਕਦੇ ਵੀ ਤੁਸੀਂ ਕੋਈ ਮੰਜ਼ਿਲ ਪਾਉਣੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਮੈਂ ਇਹ ਜਗ੍ਹਾ ਤੇ ਜਾਵਾਂ, ਦੇਖੋ ਜਿੰਨੇ ਵੀ ਤੁਸੀਂ ਅਡਾਨੀ, ਅੰਬਾਨੀ, ਮੋਦੀ ਜੀ ਵਰਗੇ ਹਨਾ, ਆਪਣੇ ਭਗਵੰਤ ਮਾਨ ਜੀ ਦੇਖ ਲਓ। ਤੇ ਦੇਖੋ ਪ੍ਰਧਾਨ ਮੰਤਰੀ ਮੋਦੀ ਜੀ ਪਹਿਲਾਂ ਚਾਹ ਵੇਚਦੇ ਹੁੰਦੇ ਸੀ, ਸਾਰਿਆਂ ਨੂੰ ਪਤਾ ਹਨਾ। ਤੇ ਆਪਣੇ ਭਗਵੰਤ ਮਾਨ ਜੀ ਨੇ ਜਿਹੜੇ, ਦੇਖੋ ਇਹ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ, ਮੱਧ ਵਰਗੀ ਪਰਿਵਾਰ ਦੇ ਵਿੱਚ। ਤੁਹਾਨੂੰ ਆਪਦੇ ਅੰਦਰ ਇੱਕ ਜਜ਼ਬਾ ਲੈ ਕੇ ਆਉਣਾ ਪਏਗਾ ਵੀ ਮੈਂ ਕਾਮਯਾਬ ਹੋਣਾ। ਦੇਖੋ, ਮੈਂ ਬਹੁਤ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵੀ ਸਵੇਰੇ ਉੱਠ ਕੇ ਇੱਕੋ ਦਮ ਆਪਦੇ ਆਪ ਨੂੰ ਦੇਖ ਕੇ ਕਿਹਾ ਕਰੋ ਵੀ ਮੈਂ ਬਹੁਤ ਸਟਰੋਂਗ ਹਾਂ, ਮੈਂ ਕਾਮਯਾਬ ਹੋਊਂਗਾ, ਮੈਂ ਭਾਗਿਆਸ਼ਾਲੀ ਹਾਂ, ਮੈਂ ਬਹੁਤ ਕਰਮਾਂ ਵਾਲਾ ਵਾਹਿਗੁਰੂ ਜੀ ਕਿ ਤੁਸੀਂ ਮੈਨੂੰ ਮਨੁੱਖਾ ਜੀਵਨ ਬਖਸ਼ਿਆ, ਮੈਨੂੰ ਸਾਰਾ ਸਰੀਰ ਤੰਦਰੁਸਤ ਬਖਸ਼ਿਆ। ਜੇ ਤੁਸੀਂ ਬਿਮਾਰ ਵੀ ਹੋ, ਫਿਰ ਵੀ ਤੁਸੀਂ ਇਹ ਕਹੋ ਵੀ ਮੈਂ ਬਹੁਤ ਤੰਦਰੁਸਤ ਹਾਂ, ਮੈਂ ਠੀਕ ਹਾਂ, ਮੈਂ ਠੀਕ ਹੋ ਜਾਊਂਗਾ। ਜਦੋਂ ਤੁਸੀਂ ਆਪਦੇ ਅੰਦਰੋਂ ਹਨਾ ਪੋਜ਼ਿਟਿਵ ਸੋਚੋਗੇ ਤਾਂ ਦੇਖਿਓ, ਤੁਸੀਂ ਇੱਕ ਚੀਜ਼ ਨੂੰ ਲਗਾਤਾਰ ਕਹਿਣ ਲੱਗ ਜਾਓ, ਤੁਹਾਡੇ ਅੰਦਰ ਵੈਸੇ ਹੀ ਫਰਕ ਪੈਣ ਲੱਗ ਜਾਏਗਾ। ਆਪਦੀ ਜਿਹੜੀ ਸੋਚ ਹੈ ਉਹਨੂੰ ਪੋਜ਼ਿਟਿਵ ਕਰੋ, ਫਿਰ ਦੇਖੋ ਕਾਮਯਾਬੀ ਤੁਹਾਡੇ ਕਿਵੇਂ ਕਦਮ ਚੁੰਮਦੀ ਹੈਗੀ। ਦੇਖੋ, ਮੈਂ ਜਦੋਂ ਇਹ ਚੈਨਲ ਮੇਰੇ ਬੇਟੇ ਨੇ ਬਣਾਇਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਤੁਸੀਂ ਮੇਰੇ ਸਟਾਰਟਿੰਗ ਵਾਲੀ ਇੱਕ ਦੋ ਵੀਡੀਓ ਦੇਖਿਓ, ਉਹਦੇ ਵਿੱਚ ਮੈਂ ਨਹੀਂ ਆਉਂਦੀ ਹੈਗੀ, ਮੇਰਾ ਬੇਟਾ ਆਉਂਦਾ ਤੇ ਮੈਂ ਸਿਰਫ ਉਹਨੂੰ ਬੋਲ ਕੇ ਦੱਸਦੀ ਹਾਂ ਵੀ ਬੇਟਾ ਇੱਦਾਂ ਇੱਦਾਂ ਐਂ ਕਰ ਲਈਂ, ਹਨਾ। ਮੈਨੂੰ ਬੜਾ ਐਂ ਹੁੰਦਾ ਸੀ ਵੀ ਮੈਂ ਬੋਲਾਂ ਕਿਵੇਂ, ਮੈਂ ਲੋਕਾਂ ਦੇ ਸਾਹਮਣੇ ਜਾਵਾਂ ਕਿਵੇਂ, ਹਨਾ, ਮੈਨੂੰ ਕੀ ਕਹਿਣਗੇ। ਪਰ ਜਦੋਂ ਕਹਿੰਦੇ ਨੇ ਜਬ ਨਾਚਣ ਲਾਗੀ ਤਬ ਘੂੰਘਟ ਕੈਸਾ, ਹਨਾ, ਫਿਰ ਜਦੋਂ ਆਪਾਂ ਉਹ ਕੰਮ ਨੂੰ ਪੈਸ਼ਨ ਬਣਾਉਣੇ ਆ ਨਾ, ਉਸ ਕੰਮ ਨੂੰ ਆਪਾਂ ਆਪਦੀ ਜ਼ਿੰਦਗੀ ਬਣਾਉਣੇ ਆ, ਤਾਂ ਸਾਰਾ ਕੁਝ ਬਣ ਜਾਂਦਾ। ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਸਿਰ ਕਰਜ਼ਾ ਚੜ ਗਿਆ, ਅਸੀਂ ਹਨਾ ਇਹ ਹੋ ਗਿਆ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ, ਦੇਖੋ ਤੁਸੀਂ ਖੜੇ ਹੋਵੋ। ਜੋ ਬੀਤ ਚੁੱਕਿਆ ਬੀਤ ਚੁੱਕਿਆ। ਕਈਆਂ ਦੇ ਘਰੇ ਪਹਿਲਾਂ ਹਨਾ ਮੌਤਾਂ ਦੇ ਨਾਲ ਵੀ ਲਾ ਲਓ ਕਿੰਨਾ ਕੁਝ ਹੋ ਗਿਆ, ਐਕਸੀਡੈਂਟ ਹੋ ਗਿਆ, ਗਰੀਬੀ ਆ ਗਈ, ਨਸ਼ਾ ਆ ਗਿਆ, ਕੁਝ ਵੀ ਹੋ ਗਿਆ ਹਨਾ, ਉਹਨੂੰ ਛੱਡੋ। ਕਈ ਭੈਣ ਭਰਾ ਨਾ ਇਸੇ ਡਿਪਰੈਸ਼ਨ ਦੇ ਵਿੱਚ ਨਸ਼ੇ ਕਰਨ ਲੱਗ ਜਾਂਦੇ ਨੇ, ਕਈ ਭੈਣ ਭਰਾ ਇਸੇ ਡਿਪਰੈਸ਼ਨ ਦੇ ਵਿੱਚ ਨਾ ਮਤਲਬ ਕਿ ਦਵਾਈਆਂ ਲੈਣ ਲੱਗ ਜਾਂਦੇ ਨੇ ਵੀ ਮੇਰੇ ਸਿਰ ਤੇ ਬਹੁਤ ਦਿਮਾਗ ਤੇ ਲੋਡ ਰਹਿੰਦਾ, ਮੈਂ ਕੀ ਕਰਾਂ, ਮੇਰਾ ਕਰਜ਼ਾ ਕਿਵੇਂ ਉਤਰੂ, ਮੇਰੇ ਬੱਚੇ ਕਿਵੇਂ ਵਿਆਹੇ ਜਾਣਗੇ, ਮੇਰਾ ਇਦਾਂ ਨਾ। ਇਹ ਚੀਜ਼ ਦੇਖੋ, ਟੈਨਸ਼ਨ ਕਰਨ ਨਾਲ ਤਾਂ ਕੁਝ ਨਹੀਂ ਹੁੰਦਾ। ਟੈਨਸ਼ਨ ਕਰਨ ਲੱਗ ਜਾਈਏ ਆਪਾਂ, ਬਹਿ ਜਾਈਏ ਸਾਰੇ ਜਣੇ, ਫਿਰ ਤਾਂ ਆਪਾਂ ਸਾਰੇ ਟੈਨਸ਼ਨ ਹੀ ਕਰ ਲੈਂਦੇ ਆ।
ਉਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪਏਗੀ, ਤੁਹਾਨੂੰ ਆਪਦਾ ਅੱਜ ਸਵਾਰਨਾ ਪਵੇਗਾ। ਇਹ ਨਹੀਂ ਵੀ ਕੱਲ੍ਹ ਵਾਲਾ ਨਹੀਂ ਸੋਚੀ ਜਾਓ, ਕੱਲ੍ਹ ਵਾਲੇ ਨੂੰ ਛੱਡ ਦਿਓ, ਖਤਮ ਕਰੋ ਵੀ ਉਹ ਖਤਮ ਹੋ ਚੁੱਕਿਆ, ਜਿਹੜਾ ਮੇਰਾ ਅੱਜ ਹੈ ਉਹਨੂੰ ਮੈਂ ਕਿਵੇਂ ਵਧੀਆ ਬਣਾਵਾਂ। ਤੁਸੀਂ ਛੋਟਾ ਜਿਹਾ ਕੋਈ ਬਿਜ਼ਨਸ ਸ਼ੁਰੂ ਕਰ ਲਓ। ਉਹਨੂੰ ਜੇ ਆਪਾਂ ਹੁਣ ਕਹਿੰਦੇ ਹਾਂ ਵੀ ਹਨਾ ਮੈਂ ਬਿਜ਼ਨਸ ਸ਼ੁਰੂ ਕਰ ਲਿਆ ਵੀ ਅੱਜ ਤਾਂ ਲੈ ਮੇਰੇ ਦੋ ਗਾਹਕ ਆਏ ਨੇ, ਅੱਜ ਮੇਰੇ ਤਿੰਨ ਗਾਹਕ ਆਏ ਨੇ, ਪਰ ਜੇ ਅੱਜ ਉਹ ਦੋ ਆਏ ਨੇ, ਤਿੰਨ ਆਏ ਨੇ, ਤਾਂ ਕੱਲ੍ਹ ਨੂੰ ਉਹ ਵਧੇਗਾ ਹੀ ਵਧੇਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ। ਉਸ ਤੋਂ ਬਾਅਦ ਕੋਈ ਵੀ ਆਪਦਾ ਕੰਮ ਕਰੋ, ਸੋਚੋ ਵੀ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੀ ਹੋਣਾ ਹੈ, ਮੈਂ ਇਸ ਗਰੀਬੀ ਨੂੰ ਲੱਤ ਮਾਰਨੀ ਓ ਮਾਰਨੀ ਹੈ ਤੇ ਵਾਹਿਗੁਰੂ ਜੀ ਮੇਰਾ ਸਾਥ ਦੇਣਗੇ, ਵਾਹਿਗੁਰੂ ਜੀ ਇੱਕ ਦਿਨ ਮੈਨੂੰ ਕਾਮਯਾਬ ਜ਼ਰੂਰ ਕਰਨਗੇ। ਜਦੋਂ ਤੁਸੀਂ ਇਹ ਚੀਜ਼ ਕਰੋਗੇ, ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਲੈ ਕੇ ਆਓਗੇ, ਤਾਂ ਦੇਖਿਓ ਤੁਹਾਡਾ ਅੱਜ ਵੀ ਸਵਰੇਗਾ ਤੇ ਆਉਣ ਵਾਲਾ ਕੱਲ੍ਹ ਵੀ ਸਵਰੇਗਾ। ਤੇ ਤੁਹਾਨੂੰ ਇਹ ਚੀਜ਼ ਨੂੰ ਦੇਖ ਕੇ ਤੁਹਾਡੇ ਬੱਚੇ ਵੀ ਇਸ ਚੀਜ਼ ਵੱਲ ਜਾਣਗੇ, ਉਹ ਵੀ ਦੇਖਣਗੇ ਨਾ ਵੀ ਸਾਡਾ ਮਾਂ-ਬਾਪ ਅੱਗੇ ਵਧ ਰਿਹਾ, ਸਾਡਾ ਮਾਂ-ਬਾਪ ਮਿਹਨਤ ਕਰ ਰਿਹਾ, ਤਾਂ ਉਹ ਵੀ ਤੁਹਾਡੇ ਨਾਲ ਮਿਹਨਤ ਕਰਨਗੇ ਹੀ ਕਰਨਗੇ। ਉਹਨਾਂ ਨੂੰ ਵੀ ਆਦਤ ਪਾਓ, ਕਿਉਂਕਿ ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਬਿਲਕੁਲ ਵੀ ਕੰਮ ਨਹੀਂ ਲਾ ਰਹੇ, ਸਿਰਫ ਉਹਨਾਂ ਤੋਂ ਹਨਾ ਵੀ ਪੈਸੇ ਦੇ ਕੇ ਉਹਨਾਂ ਨੂੰ ਬਸ ਇੱਕ ਆਪਾਂ ਨੇ ਬਣਾ ਰੱਖਿਆ ਵੀ ਹਾਂ ਐਸ਼ ਕਰੋ। ਹੀ ਐਸ਼ ਪ੍ਰਸਤੀ ਉਹਨਾਂ ਨੂੰ ਨਸ਼ੇ ਵੱਲ, ਵਿਗੜੈਲ ਹੋਣ ਤੇ ਗੰਦ, ਮਤਲਬ ਕਿ ਗਲਤ ਸੰਗਤ ਵਿੱਚ ਲੈ ਕੇ ਜਾਵੇਗਾ ਹੀ ਜਾਵੇਗਾ। ਹੁਣ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜਿਵੇਂ ਭੈਣ ਜਿਹੜੇ ਮੈਂ ਪਹਿਲਾਂ ਦੱਸੇ ਨੇ ਪਾਠ, ਉਹ ਕਰ ਸਕਦੇ ਹੋ, ਨਹੀਂ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ। ਫਿਰ ਤੁਸੀਂ ਆਪਦੇ ਹੱਥਾਂ ਨੂੰ ਇਸ ਤਰੀਕੇ ਨਾਲ ਦੇਖ ਕੇ ਬੋਲਣਾ ਕਿ ਮੈਂ ਬਹੁਤ ਕਰਮਾਂ ਵਾਲਾ, ਮੈਨੂੰ ਵਾਹਿਗੁਰੂ ਜੀ ਇੱਕ ਦਿਨ ਜ਼ਰੂਰ ਕਾਮਯਾਬ ਕਰਨਗੇ, ਮੇਰੀ ਇਸ ਗਰੀਬੀ ਦਾ ਜ਼ਰੂਰ ਅੰਤ ਕਰਨਗੇ, ਮੇਰੇ ਇਸ ਦੁੱਖਾਂ ਦਾ ਜ਼ਰੂਰ ਅੰਤ ਕਰਨਗੇ। ਮੈਨੂੰ ਵਾਹਿਗੁਰੂ ਜੀ ਬਲ ਬਖਸ਼ੋ ਕਿ ਮੈਂ ਆਪਣਾ ਅੱਜ ਤੇ ਆਪਣਾ ਆਉਣ ਵਾਲਾ ਕੱਲ੍ਹ ਸੰਵਾਰ ਲਵਾਂ। ਆਪ ਜੀ ਮੇਰੇ ਅੰਗ ਸੰਗ ਸਹਾਈ ਹੋਵੋਗੇ ਤੇ ਮੈਂ ਹਰ ਇੱਕ ਮੁਸ਼ਕਿਲ ਨੂੰ ਪਾਰ ਕਰ ਲਵਾਂਗਾ। ਤੁਸੀਂ ਕੀੜੀਆਂ ਨੂੰ ਦੇਖਿਓ, ਉਹ ਨਿੱਕੀ ਜਿਹੀ ਕੀੜੀ ਹੁੰਦੀ ਹੈ, ਉਹ ਬਾਰ-ਬਾਰ ਉਸ ਚੀਜ਼ ਤੇ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਇੱਕ ਦਿਨ ਅੰਤ ਦੇ ਵਿੱਚ ਉਹ ਕਾਮਯਾਬ ਜ਼ਰੂਰ ਹੋ ਜਾਂਦੀ ਹੈ। ਇਸ ਤਰੀਕੇ ਨਾਲ ਜ਼ਰੂਰ ਕਰਿਆ ਕਰੋ। ਅੱਜ ਦੀ ਇਹ ਮੇਰੀ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ, ਕਿਉਂਕਿ ਮੈਨੂੰ ਬਹੁਤ ਮੈਸੇਜ ਆਉਂਦੇ ਨੇ ਕਿ ਦੀਦੀ ਅਸੀਂ ਡਿਪਰੈਸ਼ਨ ਦੇ ਵਿੱਚ ਆ, ਡਿਪਰੈਸ਼ਨ ਦੀਆਂ ਦਵਾਈਆਂ ਖਾਂਦੇ। ਦੇਖੋ, ਡਿਪਰੈਸ਼ਨ ਸਾਰਿਆਂ ਨੂੰ ਹੁੰਦਾ, ਬਹੁਤ ਜ਼ਿਆਦਾ ਦੁੱਖ ਹੁੰਦਾ। ਡਿਪਰੈਸ਼ਨ ਹੁੰਦਾ ਹੀ ਬਿਮਾਰੀ ਤਾਂ ਹੈ ਅਗਰ ਆਪਾਂ ਆਪਣੇ ਪਿੱਛੇ ਵਾਲੇ ਨੂੰ ਦੇਖੀ ਜਾਂਦੇ ਹਾਂ, ਆਪਾਂ ਸਿਰਫ ਸੋਚੀ ਜਾਂਦੇ ਹਾਂ, ਕਰਦੇ ਕੁਛ ਨਹੀਂ। ਸੋਚਣ ਦੀ ਥਾਵੇਂ ਆਪਣੇ ਦਿਮਾਗ ਨੂੰ ਇਸ ਚੀਜ਼ ਵੱਲ ਲਗਾਓ ਕਿ ਅਸੀਂ ਕੀ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਵਾਸਤੇ। ਇੱਧਰ ਨੂੰ ਆਪਣੇ ਦਿਮਾਗ ਨੂੰ ਲਗਾਇਓ, ਤੁਹਾਡਾ ਡਿਪਰੈਸ਼ਨ ਬਿਲਕੁਲ ਖਤਮ ਹੋ ਜਾਊਗਾ। ਜਿਹੜੇ ਮੇਰੇ ਭੈਣ ਭਰਾ ਡਿਪਰੈਸ਼ਨ ਦੀ ਦਵਾਈ ਖਾਂਦੇ ਨੇ, ਮੇਰੀ ਆਹ ਵੀਡੀਓ ਦੇਖ ਕੇ ਉਸ ਤੋਂ ਬਾਅਦ ਸ਼ਾਮ ਨੂੰ ਨਾ ਥੋੜ੍ਹਾ ਜਿਹਾ ਤੁਸੀਂ ਦੁੱਧ ਗਰਮ ਕਰਕੇ ਹਲਦੀ ਪਾ ਕੇ, ਚਾਹੇ ਅੰਬ ਹਲਦੀ ਲੈ ਲਓ, ਸਿੰਪਲ ਹਲਦੀ ਲੈ ਲਓ, ਪਾ ਕੇ ਤੁਸੀਂ ਪੀਓ। ਤੇ ਜਿਹੜਾ ਵੀ ਤੁਹਾਡੇ ਘਰ ਵਿੱਚ ਹੈ ਨਾ ਜ਼ਿਆਦਾ ਡਿਪਰੈਸ਼ਨ ਦਾ ਮਰੀਜ਼, ਉਹਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਜਪਜੀ ਸਾਹਿਬ ਜੀ ਦਾ ਇੱਕ ਪਾਠ ਕਰਿਓ, ਦੇਖੋ ਕੁਝ ਦਿਨਾਂ ਦੇ ਵਿੱਚ ਉਹਦੀ ਸਾਰੀ ਡਿਪਰੈਸ਼ਨ ਦੀ ਦਵਾਈ ਖਤਮ ਹੋ ਜਾਊਗੀ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਣਾ ਦੂਸਰਾ channel Kiran cooking and stitching, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਉਹਦੇ ਉੱਪਰ ਨਾ ਮੈਂ ਅੱਜ ਇੱਕ ਵੀਡੀਓ ਪਾਈ ਹੈ, ਜਿਹੜੇ ਭੈਣ ਭਰਾਵਾਂ ਦੇ ਹੱਡ ਗੋਡੇ ਹਨਾ ਕੁਝ ਵੀ ਕਮਰ ਵਗੈਰਾ ਦਰਦ ਹੁੰਦਾ, ਉਹਦੇ ਵਿੱਚ ਮੈਂ ਅੱਜ ਇੱਕ ਵੀਡੀਓ ਪਾਈ ਹੈ, ਤੁਸੀਂ ਉਹ ਕਰਕੇ ਦੇਖਿਓ, ਤੁਹਾਨੂੰ ਮਹੀਨੇ ਦੇ ਵਿੱਚ ਹੀ ਸਾਰਿਆਂ ਨੂੰ ਕਿੰਨਾ ਫਰਕ ਪੈਂਦਾ। ਅਸੀਂ ਵੀ ਖੁਦ ਵੀ ਕਰਦੇ ਹਾਂ ਘਰੇ, ਕਿਉਂਕਿ ਮੇਰੇ ਤੇ ਮੰਮੀ ਦੀ ਨਾ ਢੂਹੀ ਦੇ ਵਿੱਚ ਕਾਫੀ ਦਰਦ ਰਹਿਣ ਲੱਗ ਜਾਂਦਾ ਸੀ ਤੇ ਇਹ ਚੀਜ਼ ਅਸੀਂ ਖੁਦ ਘਰ ਖਾਈ ਹੈ, ਬਹੁਤ ਜ਼ਿਆਦਾ ਫਰਕ ਪੈਂਦਾ। ਸਰਦੀਆਂ ਦੇ ਵਿੱਚ ਹੀ ਇਹ ਖਾਧੀ ਜਾਣੀ ਹੈ, ਗਰਮੀਆਂ ਦੇ ਵਿੱਚ ਨਹੀਂ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।